ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਵੀਰ ਭਰਾ ਸਾਡੇ ਚੈਨਲ ਦੇ ਨਾਲ ਜੁੜੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਪਿੰਡ ਅੱਜ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ ਪੰਜ ਝੋਟੀਆਂ ਦਿਖਾਵਾਂਗੇ। ਚਾਰ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਇੱਕ ਗੱਭਣ ਤਿਆਰ ਆ ਬਿਲਕੁਲ ਹੀ। ਤੇ ਆਪਾਂ ਪਹੁੰਚੇ ਹਾਂ ਵੀਰ ਬਗੀਚੇ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਾ ਵਧੀਆ, ਠੀਕ ਠਾਕ ਜੇ।
ਵੇਖ ਆਏ ਵਿਆਹ?
ਹਾਂਜੀ, ਵੇਖ ਆਏ ਜੇ।
ਚਲੋ ਵਧੀਆ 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 ਹੋ ਗਿਆ।
ਹਾਂ, ਵਧੀਆ ਭਾਜੀ ਹੋ ਗਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ। ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ, ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ।
ਨੰਬਰ 9041796783 ਭਾਜੀ।
ਠੀਕ ਹੈ ਜੀ, ਦੂਜਾ ਵੀ ਬੋਲ ਦਿਓ।
ਤੇ 9592364209 ਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ ਭਾਜੀ, ਕਰੋ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ?
ਇਹ ਦੂਜਾ ਸੂਆ ਭਾਜੀ ਸੂਈ ਜੇ।
ਅੱਛਾ ਜੀ।
ਇਹਨੂੰ ਹਜੇ ਆਈ ਨੂੰ ਸਾਰੇ 2-2.5 ਘੰਟੇ ਹੋਏ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਝੋਟੀ ਚੰਗੀ ਬੜੀ। ਸੂਈ ਨੂੰ ਇਹਨੂੰ ਵੱਧ ਤੋਂ ਵੱਧ 6-7 ਦਿਨ ਹੋਏ ਆ ਅੱਜ ਕੱਟੀ।
ਅੱਛਾ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਪਿੱਛੇ ਫੀਮੇਲ ਕਾਫ ਆ ਗਿਆ ਜੀ, ਆਹ ਵਾਲਾ ਚੈੱਕ ਕਰ ਸਕਦੇ ਜੀ, ਬਿਲਕੁਲ ਕਾਲੀ ਲੂਈ ਆ।
ਹਾਂਜੀ। ਹਾਂਜੀ।
ਤੇ ਖੋਲੋ ਵੀਰ ਜੀ ਫਿਰ ਖੋਲ ਕੇ।
ਚੱਲ ਕੋਈ ਨਹੀਂ, ਅੱਛਾ ਚੱਲ ਕੋਈ ਨਹੀਂ, ਆ ਕੱਟੀ ਕੱਟੀ।
ਹੈ ਤੇ ਚੱਲ ਕੱਟੀ ਹੈ ਨਾ ਪਿੱਛੇ। ਠੀਕ ਹੈ ਜੀ, ਖੋਲੋ ਵੀਰ ਜੀ ਫਿਰ ਖੋਲ ਕੇ ਵਿਖਾਈਏ।
ਰਾਜੂ ਖੋਲ।
ਲਓ ਵੀਰ ਜੀ, ਆਜੋ ਹੁਣ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਜੈਡ ਬਲੈਕ ਵਿੱਚ ਆ ਗਈ ਆ ਤੇ ਦੂਜਾ ਸੂਆ ਸੂਈ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਇਹ ਪਿਛਲੇ ਸੂਏ ਵੀਰ ਜੀ ਆਈ ਹੈ ਹਰਿਆਣੇ ਤੋਂ ਝੋਟੀ।
ਅੱਛਾ, ਠੀਕ ਹੈ ਜੀ।
ਹਾਂਜੀ, ਅੱਗੇ ਦੂਜਾ ਸੂਆ ਸੂਈ।
ਤੇ ਪਿਛਲੇ ਸੂਏ ਕਿੰਨਾ ਕੁ ਚਵਾਇਆ ਦੁੱਧ ਵੀਰ ਜੀ?
12 ਕਿਲੋ ਸੀ ਵੀਰ ਜੀ ਪਹਿਲੇ ਸੂਏ ਹੀ।
ਠੀਕ ਹੈ, ਠੀਕ ਹੈ। ਲਓ ਭਾਜੀ, 12 ਲੀਟਰ ਪਿਛਲੇ ਸੂਏ ਦਾ ਦੁੱਧ ਚਵਾਇਆ ਵਾ ਤੇ ਇਸ ਟਾਈਮ ਇਹਨੂੰ ਸੂਈ ਨੂੰ 5 ਤੋਂ 6 ਦਿਨ ਹੋ ਗਏ ਆ ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ। ਤੇ ਇਸ ਟਾਈਮ ਕਿੰਨਾ ਜੇ ਦੁੱਧ ਹਾਜ਼ਰ ਬੌਲਾ ਜਾਂ ਦੁੱਧ?
ਦੁੱਧ ਵੀਰ ਜੀ ਲੀਟਰ ਵਾਲਾ ਸਾਰਾ 10 ਕਿਲੋ ਜੇ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, 10 ਲੀਟਰ ਬਿਲਕੁਲ ਦੁੱਧ ਰੈਡੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਬਹੁਤ ਹੀ ਸ਼ਾਨਦਾਰ ਆ।
ਹਾਂਜੀ।
ਠੀਕ ਹੈ ਜੀ, ਠੀਕ।
ਪੁੱਤ ਖਲੋ ਜਾ।
ਇਹ ਕੀ ਮੁੱਲ ਵੀਰ ਜੀ ਹਰੇ ਦਾ?
ਵੇਖ ਲਓ ਜੱਗੇ ਭਾਜੀ, ਜਿਸ ਤਰ੍ਹਾਂ ਚੰਗਾ ਲੱਗਦਾ ਜੀ।
ਨਹੀਂ ਕਰ ਦਈਏ।
ਮੁੱਲ ਤੇ ਇਹਦਾ 95 ਕਰਦੇ ਜੀ।
ਅੱਛਾ ਜੀ।
ਤੇ 90 ਦੀ ਦੇ ਦਈਏ।
ਤੇ ਦੱਸ ਹੀ ਦਈਏ ਜਿੱਥੇ ਕਿ ਆਪਾਂ ਛੱਡ ਹੀ ਦੇਣੀ ਆ।
87,000 ਦੀ ਭਾਜੀ ਹਾਂ ਨਾ ਦੇਵਾਂਗੇ ਝੋਟੀ।
ਠੀਕ ਹੈ, ਲਓ ਬਾਈ ਜੀ, 87,000 ਦੀ।
ਬਾਕੀ ਝੋਟੀ ਬੜੀ ਚੰਗੀ ਹੈ ਜੇ, ਥੋੜੀ ਜਿਹੀ ਭੁੱਖੀ ਭੱਖੀ ਆਈ ਆ ਨਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ। ਹਾਂਜੀ।
ਇਹ ਨਵਾਈ ਹੋਣੀ ਜਾਂਦੇ ਆ।
ਬਾਕੀ ਥਣ ਭਾਂਡਾ ਵੇਖੋ ਕਿਦਾਂ ਗਿੜ ਗਿੜ ਤੇ ਥਣ ਲੱਗਾ ਝੋਟੀ ਨੂੰ।
ਹਾਂਜੀ ਹਾਂਜੀ, ਤਾਂ ਜੇ ਚਲੋ ਵੀਰ ਨੇ ਨਵਾਈ ਨੂੰ ਵੇਚਣੀ ਆ ਤੇ।
ਹਾਂਜੀ। ਹਾਂਜੀ।
ਠੀਕ ਆ ਜੋ ਹੁਣ ਦੂਜੇ ਨੰਬਰ ਤੇ। ਤੇ ਆਹ ਦੱਸਿਓ ਝੋਟੀ ਬਾਰੇ ਵੀਰ ਜੀ।
ਇਹ ਵੀ ਜੀ ਪਹਿਲਾ ਸੂਆ ਜੇ।
ਅੱਛਾ ਜੀ।
ਤੇ ਦੋ ਦੰਦ ਆ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਜੇ ਇਹਦੇ ਕੋਲ ਦੁੱਧ?
ਇਹਦੇ ਥੱਲੇ 7-8 ਕਿਲੋ ਜੇ ਹਜੇ।
ਅੱਛਾ, ਤੇ ਇਹਦੇ ਪਿੱਛੇ ਜਵਾਕ ਕੀ ਜੇ?
ਇਹਦੇ ਮਗਰ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਜੇ। ਤੇ ਖੋਲਿਓ ਵੀਰ ਜੀ ਫਿਰ ਖੋਲ ਕੇ ਵਿਖਾਈਏ।
ਹਾਂਜੀ, ਰਾਜੂ ਖੋਲ ਦੇ
ਲਓ ਬਾਈ ਜੀ, ਇਹ ਵੀ ਜੈਡ ਬਲੈਕ ਆ ਗਈ ਪੁੱਛਤਾ ਕੀ।
ਜੀ।
ਤੇ ਆਜੋ ਹੁਣ ਇਹ ਵੀ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ। ਇਸ ਟਾਈਮ ਜਿਹੜਾ 7 ਤੋਂ 8 ਲੀਟਰ ਦੁੱਧ ਜਿਹੜਾ ਰੈਡੀ ਆ ਤੇ ਮੇਲ ਕਾਫ ਜਿਹਦੇ ਪਿੱਛੇ। ਬਾਕੀ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ ਲਾਗੇ ਤੋਂ, ਬਹੁਤ ਹੀ ਸ਼ਾਨਦਾਰ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ। ਇਹ ਪਹਿਲਾਂ ਨਹੀਂ ਹਨਾ, ਪਹਿਲਾ ਸੂਆ ਸੂਈ ਨਾ? ਠੀਕ ਹੈ, ਠੀਕ ਹੈ। ਲਓ ਬਾਈ ਜੀ, ਥੋੜੇ ਡਰਦੀ ਆ।
ਤੇ ਕੀ ਮੁੱਲ ਵੀਰ ਜੀ ਫਿਰ ਕਰਨਾ ਇਹਦਾ?
ਵੇਖ ਲਓ ਵੀਰ ਜੀ, ਮੁੱਲ ਤੇ ਜੀ ਕਰਦਾ 90 ਝੋਟੀ ਦਾ ਕਰ ਲਈਏ।
ਹਾਂਜੀ, ਪਰ ਜਾਇਜ਼ ਜੇ ਕਰ ਦਈਏ।
ਜਾਇਜ਼ ਹੀ ਦੱਸੀਏ ਹਨਾ? ਵੀਰ ਜੀ, ਆਪਾਂ ਹਾਂ ਨਾ ਜਿਹੜੀ ਆ 78,000 ਦੀ ਝੋਟੀ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ, 78,000 ਦੀ।
ਹਾਂਜੀ। ਹਾਂਜੀ।
ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ, ਪਰ ਤੁਹਾਨੂੰ ਪਤਾ ਕਿ ਹੁਣ ਅੱਜ ਕੱਲ੍ਹ ਹੁਣ ਸੂਆ ਵੀ ਘਟਣ ਦਿਆ ਵਾ, ਮੁੱਲ ਪਸ਼ੂਆਂ ਦਾ ਵਧੀ ਜਾਂਦਿਆ ਵਾ, ਤੇ ਉਸ ਹਿਸਾਬ ਨਾਲ ਵੀਰ ਨੇ ਬਿਲਕੁਲ ਜਾਇਜ਼ ਕਰਤਾ।
ਹਾਂਜੀ। ਹਾਂਜੀ। ਹਾਂਜੀ।
ਤੇ ਆਜੋ ਹੁਣ।
ਵੀਰ ਜੀ, ਆ ਮੈਂਹ ਵੇਖੋ ਕਿੱਡੀ ਚੰਗੀ ਆ ਨੀਲੀ ਰਾਵੀ ਦੀ। ਰਾਜੂ, ਖੋਲ ਕੇ ਵਿਖਾ।
ਤੇ ਗੱਭਣ ਵੀਰ ਜੀ ਇਹ?
ਇਹ ਗੱਭਣ ਜੇ, ਇਹਦੇ 16 ਤਰੀਕ ਨੂੰ ਹੁੰਦੇ ਜੇ ਦਿਨ ਪੂਰੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 16 ਤਰੀਕ ਨੂੰ ਦਿਨ ਇਹਦੇ ਪੂਰੇ ਹੁੰਦੇ ਆ।
ਤੇ ਬਾਕੀ ਉੱਤੇ ਵੀ ਕਰ ਸਕਦੀ। ਬਾਕੀ ਇਹ ਗਰੰਟੀ ਵਾਲੀ ਮੈਂਹ ਆ।
ਅੱਛਾ ਜੀ।
ਇਹਦੀ ਆਪਣੀ 14 ਕਿਲੋ ਦੀ ਗਰੰਟੀ, ਉਹ ਦੁੱਧ 15-16 ਕਿਲੋ ਹੀ ਦਿੰਦੀ ਆ।
ਠੀਕ ਹੈ, ਠੀਕ ਹੈ। ਲਓ ਬਾਈ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ।
ਹਾਂ। ਬਹੁਤ ਚੰਗੀ ਮੈਂਹ, ਥਣ ਭਾਂਡੇ ਵਾਲੀ।
ਤੇ ਅਜੇ 16 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਅੱਜ ਤਰੀਕ ਤੁਹਾਡੇ ਸਾਹਮਣੇ 9 ਤਰੀਕ ਆ। ਤੇ ਚਲੋ ਹਵਾਨਾ ਚੰਗਾ ਵਾ। ਠੀਕ ਹੈ ਵੀਰ ਜੀ, ਠੀਕ ਹੈ। ਬਾਕੀ ਨਿਸ਼ਾਨੀਆਂ ਸਾਰੀਆਂ ਕਵਰ ਕਰਨ ਦੀ ਆ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਨੀਲੀ ਰਾਵੀ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ ਤੇ ਡੱਬ ਹਵਾਨੇ ਤੇ ਵੀ ਆ ਗਿਆ। ਤੇ ਹਾਂਜੀ ਵੀਰ ਜੀ, ਲਾਗੇ ਤੋਂ ਕਰ ਸਕਦੇ ਜੇ ਚੈੱਕ। ਅਡਰ ਕੁਆਲਿਟੀ ਆ ਜੇ, ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਦੇ, ਸੂਣ ਤੱਕ ਚੰਗਾ ਹਵਾਨਾ ਬਣਾ ਲੂਗੀ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤੇ ਵੀਰ ਜੀ, ਜੀ ਕਰਦਾ ਇੱਕ ਵੀਹ ਕਰ ਲਈਏ ਇਹਦਾ।
ਅੱਛਾ ਜੀ।
ਪਰ ਆਪਾਂ ਜਾਇਜ਼ ਹੀ ਕਰੀਏ।
ਹਾਂਜੀ।
ਇਹ ਵੀ ਜੀ ਜਿੰਨਾ ਮਰਜ਼ੀ ਮੁੱਲ ਕਰ ਦਈਏ, ਲੱਖ ਦੀ ਦੇ ਦਈਏ।
ਕਰ ਦਈਏ ਮਾਣ ਤਾਣ?
ਹਾਂ ਨਾ, 96,000 ਦੀ ਚੋਂ ਛੋਟ ਹੀ ਹੋਣੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 96,000 ਦੀ ਤੋਂ ਵੀਰ ਕਹਿੰਦਾ ਕਿ ਛੋਟ ਛੱਪਾ ਹੀ ਹੋਣਾ ਵਾ।
ਬਸ।
ਤੇ ਕੱਦ ਵਜਨ ਦੀ ਚੰਗੀ ਆ ਤੇ ਬਿਲਕੁਲ ਨਾਰਮਲ ਰੇਟ ਕਰਤਾ ਵੀਰ ਨੇ। ਤੇ ਆਜੋ ਹੁਣ ਚੌਥੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਤੋਕੜ ਗੱਬਨ ਜੇ।
ਅੱਛਾ ਜੀ।
ਹਾਂਜੀ, ਇਹ ਥੱਲੇ 7 ਕਿਲੋ ਦੁੱਧ ਜੇ।
ਅੱਛਾ ਜੀ।
ਤੇ 2 ਮਹੀਨਿਆਂ ਦੀ ਗੱਬਨ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 7 ਲੀਟਰ ਦੁੱਧ ਤੇ 2 ਮਹੀਨਿਆਂ ਦੀ ਗੱਭਣ।
ਹਾਂਜੀ।
ਤੇ ਆਜੋ ਹੁਣ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਹੈਨ ਤੋਰ ਲਾ।
ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਇਹ ਵੀਰ ਜੀ ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਚੌਥੇ ਸੂਣੀ ਯਾਰ ਕੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਕੋਈ ਟੀਕਾ ਨਹੀਂ ਇਹਨੂੰ ਲਾਉਣ ਦੀ ਲੋੜ, ਸੀਲ ਠੰਡੀ ਬੜੀ ਜੀ।
ਅੱਛਾ ਜੀ, ਠੀਕ ਹੈ। ਲਓ ਬਾਈ ਜੀ, ਅਡਰ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ। ਤੇ ਇਸ ਟਾਈਮ ਜਿਹੜੀ ਇਹ 2 ਮਹੀਨਿਆਂ ਦੀ ਗੱਭਣ ਆ ਤੇ 7 ਲੀਟਰ ਦੁੱਧ ਬਿਲਕੁਲ ਰੈਡੀ ਆ। ਇਹ ਜੈਡ ਬਲੈਕ ਵਿੱਚ ਆ ਗਈ ਏ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਵੀਰ ਆਂਦਾ ਕਿ ਕੋਈ ਆਪਣੇ ਸਮਝ ਨਾਲ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਤੇ ਚੌਥੇ ਲਈ ਗਾਂ ਗੱਭਣ ਆ। ਤੇ ਬਗੀਚੇ ਵੀਰ ਦੇ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਵੀਰ ਜੀ, ਬੱਚਾ ਥੋੜਾ ਜਿਹਾ ਕਰ ਦਿਓ ਸੈੱਟ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਵੀਰ ਜੀ, ਮੁੱਲ ਤੇ ਇਹਦਾ 60 ਕਰਦੇ ਆ।
ਅੱਛਾ ਜੀ।
ਤੇ 55 ਦੀ ਦੇ ਦਈਏ।
ਇਹ ਵੀ ਦੱਸ ਦਈਏ ਹਾਂ ਨਾ ਜਿੰਨੇ।
ਹਾਂ ਨਾ ਭਾਜੀ, 50,000 ਦੀ ਚੋਂ ਛੋਟ ਹੀ ਹੋਣੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 50,000 ਦੀ ਤੋਕੜ ਗੱਭਣ।
ਹਾਂਜੀ।
ਤੇ ਉਹ ਚੋਂ ਛੋਟ ਛੱਪਾ ਹੀ ਹੋਣਾ ਵਾ ਮੌਕੇ ਤੇ।
ਹਾਂਜੀ।
ਤੇ ਆ ਜਾਓ ਹੁਣ ਐਂਡ ਤੇ ਤੁਹਾਨੂੰ
ਆ ਝੋਟੀ ਵੇਖੋ ਭਾਜੀ ਕਿੱਡੀ ਚੰਗੀ ਪਹਿਲਣ ਝੋਟੀ ਆ।
ਅੱਛਾ ਜੀ।
ਤੇ 8 ਕਿਲੋ ਦੁੱਧ ਜੀ ਇਹਦੇ ਥੱਲੇ।
ਠੀਕ ਹੈ ਜੀ।
ਇਹਨੂੰ ਵੀ 6 ਦਿਨ ਹੋਏ ਸੀ।
ਤੇ ਇਹਦੇ ਪਿੱਛੇ ਜਵਾਕ ਕੀ ਜੇ?
ਇਹਦੇ ਮਗਰ ਵੀ ਕੱਟੀ।
ਠੀਕ ਹੈ ਜੀ। ਇਹਦੇ ਪਿੱਛੇ ਵੀ ਫੀਮੇਲ ਕਾਫ ਜੀ, ਆਹ ਵਾਲਾ ਚੈੱਕ ਕਰ ਸਕਦੇ ਤੁਸੀਂ।
ਭਾਜੀ, ਤੋਰ ਕੇ ਵਿਖਾ।
ਇਹ ਆਜੋ ਹੁਣ ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਇਹ ਵੀ ਪਹਿਲਾ ਸੂਆ ਸੂਈ ਜੇ ਝੋਟੀ।
ਤਿੰਨੇ ਬਿਲਕੁਲ ਕੂਲੇ।
ਅਜੇ ਕਾਲੀ ਲੋਈ ਆ ਬੱਚਿਆਂ ਦੀ।
ਹਾਂਜੀ, ਸਿੱਧੀ ਤੋਰ ਲਾ ਪਰੇ ਨੂੰ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੀ ਤੁਸੀਂ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਪਿਆ ਬਹੁਤ ਸ਼ਾਨਦਾਰ ਆ। ਪਿਓਰ ਜੈਡ ਬਲੈਕ ਦੇ ਵਿੱਚ ਆ ਗਈ ਇਹ ਵੀ ਝੋਟੀ ਤੇ ਫੇਸ ਤੁਹਾਨੂੰ ਦਿਖਾਉਂਦੇ ਆ, ਬਿਲਕੁਲ ਨਿੱਕਾ ਨਿੱਕਾ ਜਿਹਾ ਸਿੰਗ ਲੱਗਾ, ਗੋਲ ਸਿੰਗ ਆ। ਕਰ ਸਕਦੇ ਵੀਰ ਜੀ ਚੈੱਕ ਤੁਸੀਂ। ਤੇ ਜੱਤ ਵਾਲੀ ਆ ਗਈ ਝੋਟੀ ਆਪਦੀ ਹਨਾ, ਜੱਤ ਵਾਲੀ ਬਾਈ ਜੀ ਝੋਟੀ ਆ ਤੇ ਚੈੱਕ ਕਰ ਸਕਦੇ ਤੁਸੀਂ। ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊ ਤੁਹਾਡੇ ਹਿਸਾਬ ਨਾਲ?
ਦੁੱਧ ਵੀਰ ਜੀ 10 ਕਿਲੋ ਚਵਾਊਗੀ।
ਠੀਕ ਆ, ਠੀਕ ਆ। ਲਓ ਬਾਈ ਜੀ, 10 ਲੀਟਰ ਵਾਲੀ ਝੋਟੀ ਆ, ਬਾਕੀ ਚਵਾਉਣਾ ਵੀ ਚਾਹੀਦਾ ਇਹਨੂੰ।
ਹਾਂਜੀ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਜੀ 85 ਜੇ।
ਅੱਛਾ ਜੀ।
ਤੇ 80 ਦੀ ਦੇ ਦਈਏ।
ਕਰ ਦਈਏ ਮਾਣ ਤਾਣ?
78 ਦੀ ਭਾਜੀ ਇਹ ਵੀ ਦੇ ਦਾਂਗੇ ਆਪਾਂ।
ਠੀਕ ਆ, ਲਓ ਬਾਈ ਜੀ, 78,000 ਦੀ।
ਹਾਂਜੀ।
ਤੇ ਬਿਲਕੁਲ ਜਾਇਜ਼ ਮੁੱਲ ਆ ਝੋਟੀਆਂ ਦੇ ਹਿਸਾਬ ਨਾਲ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।